ਜਦੋਂ ਦੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦੇ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਹੈ।
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ, ਵੀਹ ਵੀਹ ਕਿਲੋਮੀਟਰ ਤੋਂ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਹੁਣ ਸਕੂਲ ਦੀ ਦੂਰੀ ਨਹੀਂ ਬਣੂਗੀ ਵਿਦਿਆਰਥੀਆਂ ਦੀ ਮਜਬੂਰੀ। ਯਾਨੀ ਕਿ ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ, ਖਾਸ ਕਰਕੇ ਕੁੜੀਆਂ। ਪਰ ਹੁਣ ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਉਹਨਾਂ ਬੱਚਿਆਂ ਦੇ ਲਈ ਰੌਸ਼ਨੀ ਲੈ ਕੇ ਆਇਆ। ਦਰਅਸਲ ਪੰਜਾਬ ਦੇ ਵਿੱਚ ਦੋ ਸੌ ਪੰਜ ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ ਹੁਣ ਪੰਦਰਾਂ ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ ਤੇ ਜਦੋਂ ਛੁੱਟੀ ਹੁੰਦੀ ਆ, ਬੱਚੇ ਜਿਹੜੇ ਆ ਉਹ ਅੱਧੇ ਘੰਟੇ ਦੇ ਵਿੱਚ ਆਪਣੇ ਘਰ ਦੇ ਵਿੱਚ ਚਲੇ ਜਾਂਦੇ ਆ।
ਬੱਸ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਹੈ।
ਮੈਂ ਇਸ ਸਕੂਲ ਵਿੱਚ ਬਿਨਾਂ ਕਿਸੇ ਪਰੇਸ਼ਾਨੀ ਤੰਗੀ ਤੋਂ ਆਉਂਦੀ ਹਾਂ। ਪਹਿਲਾਂ ਮੈਨੂੰ ਇਸ ਸਕੂਲ ਵਿੱਚ ਆਉਣ 'ਤੇ ਬਹੁਤ ਤੰਗੀ ਹੁੰਦੀ ਸੀ। ਬੱਸ ਸਹੂਲਤ ਕਰਕੇ ਮੈਂ ਇਸ ਸਕੂਲ ਵਿੱਚ ਵਧੀਆ ਢੰਗ ਨਾਲ।
ਪਹਿਲਾਂ ਬਹੁਤ ਸਾਰੇ ਖਰਚੇ ਉਹ ਬਿਜਲੀ ਦੇ ਬਿੱਲਾਂ ਦੇ ਰੂਪ ਦੇ ਵਿੱਚ ਸਾਡੀ ਜੇਬਾਂ ਤੇ ਪੈਂਦੇ ਸੀ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਬਜਟ ਪੇਸ਼ ਹੋਇਆ, ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਕਰੀਬ ਸਾਢੇ ਸੱਤ ਹਜ਼ਾਰ ਕਰੋੜ ਰੁਪਏ ਤੋਂ ਵੱਧ ਜਿਹੜੀ ਰਕਮ ਹੈ ਉਹ ਬਿਜਲੀ ਖੇਤਰ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੁੱਖ ਸਹੂਲਤਾਂ ਵਾਸਤੇ ਰੱਖੀ ਗਈ ਹੈ। ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਸੌਦੇਬਾਜ਼ੀ ਕਰਦੇ ਸੀ, ਉਹਨਾਂ ਨਾਲ ਐਗਰੀਮੈਂਟ ਕਰਦੇ ਸੀ ਔਰ ਪੰਜਾਬ ਦੇ ਲੋਕਾਂ ਨੂੰ ਮਹਿੰਗੀ ਬਿਜਲੀ ਮੁਹੱਈਆ ਕਰਾਉਂਦੇ ਸੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਆਰਥਿਕ ਲੁੱਟ ਹੁੰਦੀ ਸੀ। ਔਰ ਪੰਜਾਬ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਸਰਕਾਰੀ ਪ੍ਰਾਪਰਟੀਆਂ ਨੂੰ ਵੇਚੇ ਜਾਣ ਦਾ ਰਿਵਾਜ ਸੀ ਔਰ ਜਿਹੜਾ ਕਿ ਅੱਜ ਵੀ ਚੱਲ ਰਿਹਾ। ਲੇਕਿਨ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਪ੍ਰਾਈਵੇਟ ਪ੍ਰਾਪਰਟੀ ਨੂੰ ਕਿਸੇ ਸਰਕਾਰ ਨੇ ਖਰੀਦਿਆ। ਲੋਕਾਂ ਨੂੰ ਚੌਵੀ ਘੰਟੇ ਬਿਜਲੀ ਉਪਲਬਧ ਕਰਾਉਣ ਲਈ ਕੋਈ ਵਧੀਆ ਉਪਰਾਲੇ ਨਾ ਤਾਂ ਕੀਤੇ ਸੀ, ਨਾ ਹੀ ਉਹਨਾਂ ਦੀ ਕੋਈ ਨੀਤੀ ਸੀ। ਸਾਥੀਓ, ਪੰਜਾਬ ਨੂੰ ਹਮੇਸ਼ਾ ਹੀ ਜਦੋਂ ਵੀ ਬਿਜਲੀ ਕੱਟਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤਾਂ ਮਗਰਲੀਆਂ ਸਰਕਾਰਾਂ ਇਹ ਰੌਲਾ ਪਾਉਂਦੀਆਂ ਸੀ ਕਿ ਸਾਡੇ ਕੋਲ ਕੋਲੇ ਦੀ ਘਾਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਸਮੂਹ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਅਗਵਾਈ ਹੇਠ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਜੋ ਬਜਟ ਪੰਜਾਬ ਦੇ ਲੋਕਾਂ ਨੂੰ ਪੇਸ਼ ਕੀਤਾ, ਜੋ ਸਮਰਪਿਤ ਕੀਤਾ ਹੈ, ਉਹ ਆਮ ਲੋਕਾਂ ਦਾ ਬਜਟ ਹੈ ਔਰ ਇਸ ਬਜਟ ਦੇ ਨਾਲ ਪੰਜਾਬ ਬਦਲਦਾ ਹੋਇਆ ਨਜ਼ਰ ਆਏਗਾ ਔਰ ਬਦਲਦੇ ਹੋਏ ਪੰਜਾਬ ਦੇ ਥੀਮ ਨੂੰ ਲੈ ਕੇ ਆਪਾਂ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮਾਨ ਸਰਕਾਰ ਲੱਗੀ ਹੈ, ਆਪਾਂ ਉਹਦੇ 'ਚ ਕਾਮਯਾਬ ਹੋਵਾਂਗੇ। ਸਾਥੀਓ, ਜੇ ਮੈਂ ਗੱਲ ਕਰਾਂ ਕਿ ਬੁਨਿਆਦੀ ਢਾਂਚੇ ਦੀ, ਤਾਂ ਸਭ ਤੋਂ ਜ਼ਿਆਦਾ ਭਗਵੰਤ ਮਾਨ ਸਾਹਿਬ ਸਰਕਾਰ ਨੇ ਜੋ ਜ਼ੋਰ ਦਿੱਤਾ ਹੈ, ਉਹ ਪੰਜਾਬ ਦੇ ਬਿਜਲੀ ਖੇਤਰ ਦੇ ਵਿੱਚ। ਤੁਹਾਨੂੰ ਯਾਦ ਹੋਵੇਗਾ, ਜਦੋਂ ਕਾਂਗਰਸ, ਅਕਾਲੀ ਦਲ, ਬੀਜੇਪੀ ਦੀ ਸਰਕਾਰ ਸੀ, ਉਦੋਂ ਪੰਜਾਬ ਬੱਤੀ ਗੁੱਲ ਪੰਜਾਬ ਹੋਇਆ ਕਰਦਾ ਸੀ। ਲੋਕਾਂ ਨੂੰ ਲੰਮੇ ਲੰਮੇ ਕੱਟਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਬਿਜਲੀ ਦਾ ਆਉਣ ਦਾ ਤਾਂ ਪਤਾ ਨਹੀਂ ਹੁੰਦਾ ਸੀ, ਪਰ ਜਾਂਦੀ ਬਹੁਤ ਸੀ, ਇਹ ਸਾਰਿਆਂ ਨੂੰ ਪਤਾ ਸੀ। ਜਦੋਂ ਦੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਅੱਜ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦੇ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ, ਉਹ ਜ਼ੀਰੋ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਖਰਚੇ ਉਹ ਬਿਜਲੀ ਦੇ ਬਿੱਲਾਂ ਦੇ ਰੂਪ ਦੇ ਵਿੱਚ ਸਾਡੀ ਜੇਬਾਂ ਤੇ ਪੈਂਦੇ ਸੀ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਬਜਟ ਪੇਸ਼ ਹੋਇਆ, ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਕਰੀਬ ਸਾਢੇ ਸੱਤ ਹਜ਼ਾਰ ਕਰੋੜ ਰੁਪਏ ਤੋਂ ਵੱਧ ਜਿਹੜੀ ਰਕਮ ਹੈ, ਉਹ ਬਿਜਲੀ ਖੇਤਰ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੁੱਖ ਸਹੂਲਤਾਂ ਵਾਸਤੇ ਰੱਖੀ ਗਈ ਹੈ। ਸਾਥੀਓ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਸੌਦੇਬਾਜ਼ੀ ਕਰਦੇ ਸੀ, ਉਹਨਾਂ ਨਾਲ ਐਗਰੀਮੈਂਟ ਕਰਦੇ ਸੀ ਔਰ ਪੰਜਾਬ ਦੇ ਲੋਕਾਂ ਨੂੰ ਮਹਿੰਗੀ ਬਿਜਲੀ ਮੁਹੱਈਆ ਕਰਾਉਂਦੇ ਸੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਆਰਥਿਕ ਲੁੱਟ ਹੁੰਦੀ ਸੀ। ਲੇਕਿਨ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਨਾ ਸਿਰਫ ਮੁਫਤ ਬਿਜਲੀ ਦਿੱਤੀ, ਬਲਕਿ ਬਾਕੀ ਜਿਹੜੇ ਸਾਡੇ ਵਪਾਰਕ ਅਦਾਰੇ ਨੇ ਜਾਂ ਹੋਰ ਅਦਾਰੇ ਨੇ, ਉਹਨਾਂ ਨੂੰ ਮਾਨ ਸਾਹਿਬ ਨੇ ਸਸਤੀ ਤੇ ਵਧੀਆ ਬਿਜਲੀ ਮੁਹੱਈਆ ਕਰਵਾਈ ਹੈ। ਸਾਥੀਓ, ਪਹਿਲਾਂ ਪੰਜਾਬ ਦੇ ਵਿੱਚ, ਔਰ ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ, ਸਰਕਾਰੀ ਪ੍ਰਾਪਰਟੀਆਂ ਨੂੰ ਵੇਚੇ ਜਾਣ ਦਾ ਰਿਵਾਜ ਸੀ ਔਰ ਜਿਹੜਾ ਕਿ ਅੱਜ ਵੀ ਚੱਲ ਰਿਹਾ। ਲੇਕਿਨ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਪ੍ਰਾਈਵੇਟ ਪ੍ਰਾਪਰਟੀ ਨੂੰ ਕਿਸੇ ਸਰਕਾਰ ਨੇ ਖਰੀਦਿਆ। ਤੁਹਾਡੀ ਆਪਣੀ ਚੁਣੀ ਹੋਈ ਲੋਕਾਂ ਦੀ ਸਰਕਾਰ ਨੇ ਗੋਇੰਦਵਾਲ ਸਾਹਿਬ ਦਾ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਸੀ, ਉਹ ਖਰੀਦਿਆ ਔਰ ਉਹ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ। ਔਰ ਖੁਸ਼ੀ ਵਾਲੀ ਗੱਲ ਹੈ ਕਿ ਇਸ ਗੋਇੰਦਵਾਲ ਸਾਹਿਬ ਦੇ ਜਿਹੜਾ ਥਰਮਲ ਪਲਾਂਟ ਸੀ, ਇਹਦਾ ਨਾਮ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਰੱਖਿਆ। ਅੱਜ ਪੰਜਾਬ ਦੇ ਲੋਕਾਂ ਨੂੰ ਬਿਜਲੀ ਕੱਟਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਲੋਕਾਂ ਨੂੰ ਚੌਵੀ ਘੰਟੇ ਬਿਜਲੀ ਉਪਲਬਧ ਕਰਾਉਣ ਲਈ ਕੋਈ ਵਧੀਆ ਉਪਰਾਲੇ ਨਾ ਤਾਂ ਕੀਤੇ ਸੀ, ਨਾ ਹੀ ਉਹਨਾਂ ਦੀ ਕੋਈ ਨੀਤੀ ਸੀ। ਸਾਥੀਓ, ਪੰਜਾਬ ਨੂੰ ਹਮੇਸ਼ਾ ਹੀ ਜਦੋਂ ਵੀ ਬਿਜਲੀ ਕੱਟਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਮਗਰਲੀਆਂ ਸਰਕਾਰਾਂ ਇਹ ਰੌਲਾ ਪਾਉਂਦੀਆਂ ਸੀ ਕਿ ਸਾਡੇ ਕੋਲ ਕੋਲੇ ਦੀ ਘਾਟ ਹੈ। ਪਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਮਾਨਯੋਗ ਸਾਡੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ ਔਰ ਸਮੁੱਚੀ ਕੈਬਨਿਟ ਸਾਰਿਆਂ ਨੇ ਮਿਲ ਕੇ ਪੰਜਾਬ ਦੀ ਜਿਹੜੀ ਕਾਨ ਹੈਗੀ, ਕੋਇਲੇ ਦੀ ਖਾਨ ਜਿਹੜੀ ਹੈਗੀ ਹੈ, ਉਹ ਪਛਵਾੜਾ ਖਾਨ ਉਹ ਚਲਵਾਈ ਔਰ ਅੱਜ ਸਰਕਾਰ ਦੇ ਕੋਲ ਕਰੀਬ ਇੱਕ ਮਹੀਨੇ ਦਾ, ਜਿਹਨੂੰ ਆਪਾਂ ਕਹੀਏ ਵੀ ਛੱਬੀ, ਸਤਾਈ, ਅਠਾਈ ਦਿਨਾਂ ਦਾ ਜਿਹੜਾ ਕੋਇਲਾ ਹੈਗਾ, ਉਹਦਾ ਪੂਰਾ ਸਟਾਕ ਹੈ। ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਿਜਲੀ ਕੱਟਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੇ ਲੋਕ ਅੱਜ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਡਿਵੈਲਪਮੈਂਟ ਦੇ ਕੰਮ ਔਰ ਬਿਜਲੀ ਖੇਤਰ ਦੇ ਵਿੱਚ ਕੀਤੇ ਗਏ ਜਿਹੜੇ ਉਪਰਾਲੇ ਨੇ, ਉਹਨਾਂ ਤੋਂ ਬਹੁਤ ਖੁਸ਼ ਹਾਂ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਹੌਸਲਾ ਵਧਾਈਏ ਔਰ ਪੰਜਾਬ ਨੂੰ ਬਦਲਦੇ ਹੋਏ ਪੰਜਾਬ, ਜਿਹੜਾ ਸਾਡਾ ਥੀਮ ਹੈ ਬਜਟ ਦੋ ਹਜ਼ਾਰ ਪੱਚੀ ਛੱਬੀ ਦਾ, ਇਹਦੇ ਨਾਲ ਚੱਲਦੇ ਹੋਏ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।